ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਅੱਜ ਪਟਿਆਲੇ ਦੇ ਜੌਹਲਾਂ ਪਿੰਡ ਦੇ ਵਿੱਚ ਪੁਲਿਸ ਨੇ ਧੱਕੇ ਨਾਲ ਜਿਹੜੀ ਮੁਜ਼ਾਹਰੇ ਤੇ ਕਾਸ਼ਤਕਾਰਾਂ ਦੀਆਂ ਜ਼ਮੀਨਾਂ ਤੇ ਵਿੱਚ ਮਸ਼ੀਨਾਂ ਚਲਾ ਕੇ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਕੱਢਣ ਦਾ ਪਲਾਨ ਬਣਾਇਆ ਹੈ, ਬਹੁਤ ਨਿੰਦਣਯੋਗ ਹੈ। ਭੈਣਾਂ ਨਾਲ, ਉੱਥੇ ਕੁੜੀਆਂ ਨਾਲ ਬਹੁਤ ਧੱਕਾ ਹੋਇਆ। ਉਹਨਾਂ ਨੂੰ ਗਾਰਿਆਂ ਦੇ ਵਿੱਚ ਦੀ ਘੜੀਸਿਆ ਗਿਆ ਤੇ ਉੱਥੇ ਬੰਦੇ ਜਿਹੜੇ ਆਗੂ ਅਗਵਾਈ ਕਰਦੇ ਸੀ, ਉਹਨਾਂ ਨੂੰ ਵੀ ਸਾਰਿਆਂ ਨੂੰ ਤੇ ਭੈਣਾਂ ਦੀ ਗਿਣਤੀ ਦੇ ਵਿੱਚ ਲਗਭਗ ਦੋ ਸੌ ਦੀ ਗਿਣਤੀ ਦੇ ਵਿੱਚ ਕਿਸਾਨਾਂ ਤੇ ਔਰਤਾਂ ਨੂੰ ਇਕੱਠੇ ਕਰਕੇ ਜੇ ਥਾਣਿਆਂ 'ਚ ਡੱਕਿਆ ਹੋਇਆ ਤੇ ਉੱਥੇ ਮਸ਼ੀਨਾਂ ਚਲਾ ਕੇ ਧੱਕੇ ਨਾਲ ਝੋਨਾ ਵਾਹ ਕੇ ਕਬਜ਼ਾ ਕਰਕੇ ਉਹ ਕਾਸ਼ਤਕਾਰਾਂ ਦੀਆਂ ਜ਼ਮੀਨਾਂ ਤੇ ਉਹ ਭਾਰਤਮਾਲਾ ਪ੍ਰੋਜੈਕਟ ਦੀ ਉਸਾਰੀ ਕਰ ਰਿਹਾ। ਇਹਦੇ ਰੋਸ ਵਜੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ, ਉਗਰਾਹਾਂ ਵੱਲੋਂ ਸਰਕਾਰ ਦੇ ਇਸ ਕਦਮ ਦੀ ਬਹੁਤ ਨਿਖੇਧੀ ਕਰਦੇ ਹਾਂ ਤੇ ਇਹਦੇ ਰੋਸ ਵਜੋਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਦੋ ਜ- ਜ਼ਿਲ੍ਹੇ ਨੇ ਜਿਹੜੇ ਗੁਆਂਢੀ ਜ਼ਿਲ੍ਹੇ ਮਲੇਰਕੋਟਲਾ, ਸੰਗਰੂਰ ਤੇ ਪਟਿਆਲਾ ਦੇ ਪਿੰਡਾਂ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ, ਜਿੱਥੇ ਤੁਹਾਨੂੰ ਠੀਕ ਲੱਗਦਾ ਹੋਵੇ, ਸਰਕਾਰ ਦੀਆਂ ਅਰਥੀਆਂ ਫੂਕ ਕੇ ਰੋਸ ਮੁਜ਼ਾਹਰੇ ਕੀਤੇ ਜਾਣ ਤੇ ਜਾਹਲਾਂ ਪਿੰਡ ਦੇ ਵਿੱਚ ਜਿਹੜੇ ਇਕੱਠੇ ਹੋਏ ਕਿਸਾਨ ਨੇ, ਉਹ ਪਿੰਡ ਦੇ ਵਿੱਚ ਮੁਜ਼ਾਹਰਾ ਕਰਨ ਤੇ ਉਹ ਵੀ ਅਰਥੀ ਫੂਕਣ। ਇਸ ਰੋਸ ਪ੍ਰਦਰਸ਼ਨ ਤੋਂ ਬਾਅਦ ਅਗਲਾ ਜਿਹੜਾ ਸਟੈਪ ਹੈ, ਅਗਲੀ ਕਾਰਵਾਈ ਅਗਲੇ ਸਰ- ਸਰਕਾਰ ਦੀ ਕਾਰਵਾਈ ਤੋਂ ਬਾਅਦ ਫਿਰ ਤੁਹਾਨੂੰ ਦੱਸਿਆ ਜਾਊਗਾ, ਸੂਚਿਤ ਕੀਤਾ ਜਾਊਗਾ। ਮੇਰੀ ਬੇਨਤੀ ਹੈ ਕਿ ਸਰਕਾਰ ਜ਼ਮੀਨਾਂ ਦੱਬਣ ਦੇ ਉੱਤੇ ਆਈ ਹੋਈ ਹੈ। ਇਹ ਸਰਕਾਰ ਦੇ ਮਾੜੇ ਮਨਸੂਬਿਆਂ ਨੂੰ ਫੇਲ ਕਰਨ ਦੀ ਖਾਤਰ ਜਥੇਬੰਦੀ ਨੂੰ ਬਹੁਤ ਠਰਮੇ ਤੇ ਧੀਰਜ ਤੋਂ ਕੰਮ ਲੈਣਾ ਪੈਣਾ। ਇਹਦੀ ਖਾਤਰ ਤਿਆਰ ਰਹੋ। ਕਿਧਰੇ ਨਹੀਂ ਚੱਲੀਆਂ ਜ਼ਮੀਨਾਂ, ਲੈ ਲਾਂਗੇ ਸਾਰੀਆਂ ਵਾਪਸ। ਭਾਰਤਮਾਲਾ ਪ੍ਰੋਜੈਕਟ ਦੀ ਉਸਾਰੀ, ਗੈਸ ਲਾਈਨ ਪਾਈਪ, ਤੇਲ ਪਾਈਪ, ਪਾਵਰ ਪਲਾਂਟ, ਪਾਵਰ ਲਾਈਨਾਂ ਕੱਢ ਰਹੀ ਹੈ ਜਿਹੜੀ ਸਰਕਾਰ ਤੇ ਲੈਂਡ ਪੂਲਿੰਗ ਪਾਲਿਸੀ ਦੇ ਅ, ਮੁੱਦੇ ਦੇ ਉੱਤੇ ਜ਼ਮੀਨਾਂ ਜਿਹੜੀਆਂ ਖੋਹ ਰਹੀ ਹੈ ਕਿਸਾਨਾਂ ਤੋਂ, ਇਹ ਤੋਂ ਖਬਰਦਾਰ ਕਰਨ ਦੀ ਖਾਤਰ ਕਿਸਾਨਾਂ ਨੂੰ ਵੱਡੀ ਲਾਮਬੰਦੀ ਦੀ ਲੋੜ ਹੈ। ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਬੇਨਤੀ ਹੈ ਵੀ ਉਹ ਉਸ ਜਿੱਥੇ ਵੀ ਕਿਤੇ ਹੋਣ, ਗੱਲ ਸੁਣਦੇ ਨੇ, ਇਸ ਮੂਵਮੈਂਟ ਦੀ ਦਾ ਹਮਾਇਤ ਕਰਨ ਤਾਂ ਕਿ ਇਹ ਕਾਮਯਾਬ ਹੋ। ਧੰਨਵਾਦ।